ਕੀ ਹਾਲ ਆ ਕਿਸਾਨ ਭਰਾਵੋ? ਮੈਂ ਪਿਛਲੇ ਸਾਲ ਵੀ ਮੂੰਗੀ ਲਾਈ ਸੀ। ਮੈਂ ਬੀਜ ਪਾ ਲਿਆ ਸਸਤਾ, ਵਧੀਆ ਕੁਆਲਿਟੀ ਦਾ ਬੀਜ ਨਹੀਂ ਮਿਲਿਆ ਹਨਾ। ਤੇ ਐਤਕੀ ਬੀਜ ਮੈਂ ਪਾਇਆ ਵਧੀਆ। ਫਲੀਆਂ ਦੇਖੋ, ਫਲੀਆਂ ਨਾਲ ਭਰੀ ਹੋਈ ਆ, ਕਣਕ ਵਾਲੀ 'ਚ ਬੀਜੀ ਸੀ ਮੂੰਗੀ। ਮੂੰਗੀ ਬਹੁਤ ਸੋਹਣੀ ਆ। ਦੋ ਕਿੱਲੇ ਲਾਏ ਸੀ ਮੂੰਗੀ ਦੇ। ਤੇ ਹੁਣ ਇਹ ਤੋਂ ਬਾਅਦ ਲਾਵਾਂ ਝੋਨਾ ਸੱਬੀ। ਤੇ ਫਸਲਾਂ ਤਿੰਨ ਲਓ ਵਧੀਆ। ਮੂੰਗੀ ਦੀ ਕੁਆਲਿਟੀ ਵਧੀਆ ਕੀ ਵਧੀਆ ਬੀਜ ਲਿਆ ਕੇ ਬੀਜਿਆ। ਦੱਸ ਨਹੀਂ ਸਕਦਾ ਮੈਂ ਵੀ ਕਿੰਨੇ ਐਤਕੀ ਮਨ ਖੁਸ਼ ਹੁੰਦਾ ਹਨਾ। ਪਿਛਲੀ ਵਾਰ ਤਾਂ ਮੂੰਗੀ ਜਮਾਂ ਖਰਾਬ ਹੋ ਗਈ ਸੀ ਮੇਰੀ। ਐਤਕੀ ਵਧੀਆ ਮੂੰਗੀ ਆ, ਝਾੜ ਵੀ ਵਧੀਆ ਲੱਗੂ। ਤੇ ਦੇਖਦੇ ਕਿਵੇਂ ਨਿਕਲੂ ਐਤਕੀ ਝਾੜ। ਕਹਿੰਦੇ ਵਧੀਆ ਨਿਕਲਦਾ, ਸੱਤ ਅੱਠ ਕੁਇੰਟਲ ਕਿੱਲੇ ਦੀ ਨਿਕਲੇ ਆਉਂਦੀ ਮੂੰਗੀ। ਐਤਕੀ ਮੈਂ ਬਾਂਸੀ ਗੋਲਡ ਮੂੰਗੀ ਲਾਈ ਆ। ਬਾਂਸੀ ਗੋਲਡ ਮੂੰਗੀ ਮੈਨੂੰ ਐਤਕੀ ਝਾੜ ਵਧੀਆ ਲੱਗਿਆ, ਪਰ ਮੈਂ ਮਸ਼ਹੂਰੀ ਨਹੀਂ ਕਰਦਾ ਬਾਂਸੀ ਗੋਲਡ ਦੀ ਹਨਾ, ਵੀ ਜੇ ਕਹੀਏ ਬਾਂਸੀ ਗੋਲਡ ਦੀ ਮਸ਼ਹੂਰੀ ਕਰਦੇ ਆ, ਨਹੀਂ, ਉਹ ਆਪੋ ਆਪਣੇ ਮਨਪਸੰਦ ਦੇ ਬੀਜ ਹੁੰਦੇ ਆ। ਤੇ ਇੱਕ ਇਹਦੇ ਜ਼ਰੂਰੀ ਆ ਸਪਰੇਹਾਂ ਦਾ ਬਸ ਖਿਆਲ ਰੱਖਿਆ ਜਾਵੇ, ਤੇਲੇ ਤੋਂ, ਕੋਈ ਸੁੰਡੀ ਤੋਂ। ਵਧੀਆ ਮੂੰਗੀ ਐਤਕੀ ਝਾੜ ਵਧੀਆ ਦਊ। ਇੰਨਾ ਕਹਿੰਦਾ ਵੀ ਮੂੰਗੀ ਲਾਇਆ ਕਰੋ ਕੁਛ ਨਾ ਕੁਛ। ਐਤਕੀ ਮੈਂ ਪਹਿਲੀ ਵਾਰ ਮੂੰਗੀ ਲਾ ਕੇ ਦੇਖੀ ਆ ਵੀ ਮੂੰਗੀ ਦਾ ਮੈਨੂੰ ਵਧੀਆ ਝਾੜ ਐਤਕੀ ਲੱਗਿਆ। ਫਲੀ ਫਲੀ ਪਈ ਆ ਹਨਾ, ਹਜੇ ਕੱਚੀਆਂ ਬਸ ਵਿੱਚ ਪੱਕ ਗਈਆਂ। ਬਹੁਤ ਵਧੀਆ ਮੂੰਗੀ ਦਾ ਝਾੜ ਆ। ਮੈਂ ਤਾਂ ਐਤਕੀ ਪਹਿਲੀ ਵਾਰ ਲਾਈ ਆ। ਚਲੋ ਆਹ ਦੇ ਪੱਕੇ ਪਏ ਦਾਣੇ ਵਿੱਚ ਤਾਂ। ਕਰਕੇ ਦੇਖਿਆ ਕਰੇ ਬੰਦਾ, ਬਦਲ ਕੇ ਖੇਤੀ ਕਰਕੇ ਦੇਖੇ ਕੁਛ ਨਾ ਕੁਛ। ਮੈਂ ਗਾਹਾਂ ਨੂੰ ਸਾਰਾ ਵਾਹਣ ਮੂੰਗੀ ਦਾ ਲਾਊਂਗਾ ਤੇ ਕਣਕ ਸ਼ਾਇਦ ਨਾ ਹੀ ਲਾਵਾਂ, ਮੂੰਗੀ ਸਰ੍ਹੋਂ ਲਾਊਂ, ਸਰ੍ਹੋਂ ਵੱਢ ਕੇ ਮੂੰਗੀ ਲਾਊਂ। ਵਧੀਆ ਇੱਕ ਮੈਨੂੰ ਝਾੜ ਲੱਗਿਆ ਮੂੰਗੀ ਦਾ। ਹਜੇ ਵੇਚਾਂਗੇ, ਵੇਚੇ ਤੋਂ ਪਤਾ ਲੱਗਦਾ। ਤੇ ਸਰਕਾਰ ਵੱਲੋਂ ਛਿਆਸੀ ਸੌ ਦਾ ਭਾਅ ਵਧਿਆ, ਇਹਦੀ ਵਧੀਆ ਝਾੜ ਆ। ਧੰਨਵਾਦ ਭਰਾਵਾਂ ਨੂੰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।